ਭਾਈ ਸਾਹਿਬ ਅ ਤਨਵੀਰ ਗੋਲਡੀ ਹੋਰ ਨੇ ਝੰਡਾ ਲਾ ਲਿਆ ਆ ਦੇ ਘਰ ਦੇ ਉੱਤੇ ਤੇ ਐਂਟਰੀ ਹੋਣ ਜਾ ਰਹੀ ਹੈ ਜਨਤੀ ਕਾਂਗਰਸ ਦਾ ਝੰਡਾ ਲਾਣਾ ਤੇ ਚੰਗੀ ਗੱਲ ਹੁੰਦੀ ਹੈ ਜਦੋਂ ਬੰਦਾ ਕੋਈ ਕਬੂਲ ਲੇ ਆਪ ਦਾ ਝੰਡਾ ਨਾ ਕਿ ਕਾਂਗਰਸ ਦਾ ਝੰਡਾ ਲੱਗਣਾ ਤੇ ਚੰਗੀ ਗੱਲ ਹੈ ਐ ਬਾਕੀ ਐਂਟਰੀ ਜਿਹੜੀ ਹੈ ਜ਼ਿਆਦਾਤਰ ਤੇ ਪੀਸੀਸੀ ਪ੍ਰਧਾਨ ਨੂੰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਹੁੰਦੀ ਮੇਰੇ ਖਿਆਲ ਜੇ ਪ੍ਰਧਾਨ ਜੀ ਨੂੰ ਪੁੱਛੋਗੇ ਤੇ ਬਿਹਤਰ ਸੇਜ ਹੈ ਬਾਕੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਣਾ ਇਹ ਗੱਲ ਵੇਖੋ ਇੱਕ ਬੜਾ ਅਨਪੋਰਚਿਊਨਿਟੀ ਇਨਸੀਡੈਂਟ ਹੋਇਆ ਹੈ ਤਰਨਤਾਰ ਜਿੱਥੇ ਇੱਕ ਡੀਐਸਪੀ ਦੇ ਹੁੰਦੇ ਪੁਲਿਸ ਮੁਲਾਜ਼ਮਾਂ ਦੇ ਹੁੰਦੇ ਇੱਕ ਆਪ ਦੇ ਸਰਪੰਚ ਨੇ ਸ਼ਰਿਆਂਮ ਇੱਕ ਸਬ ਇੰਸਪੈਕਟਰ ਨੂੰ ਗੋਲੀ ਮਾਰ ਦਿੱਤੀ ਤੇ ਸਪੌਟ ਫਰੀ ਹੋ ਮੌਕੇ ਤੋਂ ਨਿਕਲ ਗਿਆ ਸੋ ਇਹਦਾ ਕਹਿਣ ਦਾ ਮਕਸਦ ਇਹ ਸੀ ਤੇ ਫਿਰ ਅੱਜ ਫਾਈਨੈਂਸ ਮਿਨਿਸਟਰ ਦਾ ਬਿਆਨ ਆਣਾ ਕਿ ਜਿਹੜੇ ਡਰੱਗਸ ਦੀ ਟ੍ਰੇਡ ਪੰਜਾਬ ਚ ਹੋ ਰਹੀ ਹੈ ਇਹਦੇ ਵਿੱਚ ਬਹੁਤ ਸਾਰੇ ਬਾਹਰਲੇ ਏਜੰਸੀਆਂ ਤੇ ਬਹੁਤ ਸਾਰੇ ਬਾਹਰਲੇ ਅਫਸਰ ਵੀ ਇਨਵੋਲਡ ਨੇ ਜੋ ਅਸੀਂ ਤੇ ਪਹਿਲੇ ਤੋਂ ਹੀ ਤੁਹਾਨੂੰ ਕਹਿੰਦੇ ਆ ਰਹੇ ਕਿ ਕੋਈ ਚੀਜ਼ ਵੀ ਆਪ ਦੇ ਕੰਟਰੋਲ ਚ ਹੈ ਇਹਨਾਂ ਦੇ ਹੱਥ ਇਹਨਾਂ ਦੇ ਪੈਰ ਸੁੱਜਣੇ ਸ਼ੁਰੂ ਹੋ ਗਏ ਅੱਜ ਹੀ ਡੀਸੀ ਫਰੀਦਕੋਟ ਦੀ ਮੈਂ ਸਵੇਰੋਂ ਸਵੇਰ ਮੈਨੂੰ ਕੋਈ ਨੋਟਿਸ ਲੈ ਕੇ ਆਇਆ ਕਿ ਚਿੱਠੀ ਦਿੱਤੀ ਹੈ ਕੋਈ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਕਿ ਹਰ ਸਕੂਲ ਦੇ ਕੋਈ 10-10 ਬੱਚੇ ਨਾਲ ਇੱਕ ਟੀਚਰ ਜਾਏਗਾ ਤੇ ਦੁਕਾਨਾਂ ਨੂੰ ਜਾ ਕੇ ਚੈੱਕ ਨਸ਼ਾ ਦੇ ਨੂੰ ਕਰੇ ਤਾਂ ਮੈਂ ਇਥੇ ਆਪਰਾਣਾ ਕਿ ਇਹਨਾਂ ਨੂੰ ਹੋ ਕੀ ਗਿਆ ਹੈ ਕੋ ਨੌਜਵਾਨ ਬੱਚਿਆਂ ਦਾ ਇਹ ਚੈਕਿੰਗ ਦੁਕਾਨਾਂ ਚੈੱਕ ਕਰਨ ਦਾ ਕੰਮ ਹੁੰਦਾ ਹੈ ਇਹ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ। ਇਕੋ ਪਿੱਛੇ ਤੁਹਾਨੂੰ ਯਾਦ ਹੋਵੇਗਾ ਇਸੇ ਨਹੀਂ ਅਮਨ ਅਰੂੜੇ ਨੇ ਐੱਚੇ ਗੱਲ ਕਹੀ ਸੀ ਡਾਕਟਰ ਅੰਬੇਦਕਰ ਸਾਹਿਬ ਦੇ ਸਟੈਚੂਜ਼ ਦੇ ਉੱਤੇ ਜਿਸ ਕਿਸਮ ਦੀ ਤੁਹਾਨੂੰ ਪਤਾ ਪਿੱਛੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕਿਹਾ ਸਾਡੇ ਵੌਲੰਟੀਅਰਜ਼ ਉਹਨਾਂ ਨੂੰ ਸੇਫਗਾਰਡ ਕਰਨ ਦਾ ਮਤਲਬ ਕਿ ਗਵਰਨਮੈਂਟ ਚ ਹੁੰਦੇ ਹੋਏ ਇੱਕ ਪ੍ਰਧਾਨ ਜਿਹੜਾ ਆਪ ਦਾ ਉਹ ਗੱਲ ਕਹਿ ਰਿਹਾ ਏ ਥੈਟ ਮੀਨਸ ਉਹਨਾਂ ਨੇ ਕਬੂਲ ਲਿਆ ਕਿ ਸਾਡੀ ਆਪਣੀ ਪੁਲਿਸ ਫੋਰਸ ਇਹਦੇ ਕੈਪेबल ਨਹੀਂ ਕਿ ਡਾਕਟਰ ਮੇਧਕਰ ਸਾਹਿਬ ਦੇ ਜਾਂ ਸ਼ਹੀਦ ਦੇ ਆਜ਼ਮ ਭਗਤ ਸਿੰਘ ਜੀ ਦੇ ਜਾਂ ਕਿੱਥੇ ਵੀ ਜੜੀਆਂ ਸਾਡੀਆਂ ਪਰਸਨੈਲਿਟੀ ਜਿਹੜੇ ਉਹਨਾਂ ਦੀ ਕੋਈ ਵੀ ਯਾਦਗਾਰਾਂ ਬਣੀਆਂ ਨੇ ਅਸੀਂ ਉਹਨੂੰ ਸੀਫਗਾਰਡ ਕਰਨ ਵਾਸਤੇ ਵੌਲੰਟੀਅਰਸ ਅਜੇ ਲੱਭ ਕੇ ਲੈ ਕੇ ਉਹ ਕੰਪਲੀਟ ਫੇਲ ਹੋ ਚੁੱਕਿਆ ਸਾਰਾ ਸਿਸਟਮ ਆਸ਼ੂ ਗ੍ਰਿਫਤਾਰੀ ਦਾ ਡਰ ਦੁਤਾ ਰਹੇ ਨੇ ਜੀ ਇਹ ਰੀ-ਇਲੈਕਸ਼ਨ ਹੈ ਮੈਨੂੰ ਇਹਦੇ ਬਾਰੇ ਜਾਣਕਾਰੀ ਬਾਈਨ ਸਾਬ ਦਲਵੀਰ ਗੋੜੀ ਹੋ ਰਹੇ ਨੇ ਝੰਡਾ ਲਾ ਲਿਆ ਆਪਦੇ ਘਰ ਦੇ ਉੱਤੇ ਤੇ ਐਂਟਰੀ ਹੋਣ ਜਾ ਰਹੀ ਹੈ ਜਨਤੀ ਕਾਂਗਰਸ ਦੀ ਚੰਗਾ ਲਾਣਾ ਤੇ ਚੰਗੀ ਗੱਲ ਹੁੰਦੀ ਹੈ ਹੋਰ ਨਹੀਂ ਹੁੰਦੀ ਜਦੋਂ ਬੰਦਾ ਕੋ ਕਬੂਲ ਲੈ ਆਪ ਦਾ ਝੰਡਾ ਲਾ ਕੇ ਕਾਂਗਰਸ ਦਾ ਝੰਡਾ ਲੱਗਣਾ ਤੇ ਚੰਗੀ ਗੱਲ ਹੈ ਐ ਬਾਕੀ ਐਂਟਰੀ ਜਿਹੜੀ ਹੈ ਜ਼ਿਆਦਾਤਰ ਤੇ ਪੀਸੀਸੀ ਪ੍ਰਧਾਨ ਨੂੰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਹੁੰਦੀ ਮੇਰੇ ਖਿਆਲ ਜੇ ਪ੍ਰਧਾਨ ਜੀ ਨੂੰ ਪੁੱਛੋਗੇ ਤੇ ਬਿਹਤਰ ਸਹਿਜ ਹੈ ਬਾਕੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਨਾ ਕਿ ਕੱਲ ਵੇਖੋ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਹੈ ਤਰਨਤਾਰ ਜਿੱਥੇ ਕਿ ਡੀਐਸਪੀ ਦੇ ਹੁੰਦੇ ਪੁਲਿਸ ਮੁਲਾਜ਼ਮਾਂ ਦੇ ਹੁੰਦੇ ਇਕ ਆਪ ਦੇ ਸਰਪੰਚ ਨੇ ਸ਼ਰਿਆਂ ਮੇਂ ਇੱਕ ਸਬ ਇਨਸਪੈਕਟਰ ਨੂੰ ਗੋਲੀ ਮਾਰ ਦਿੱਤੀ ਤੇ ਸਕਾਟ ਫਰੀ ਹੋ ਮੌਕੇ ਤੋਂ ਨਿਕਲ ਗਿਆ ਸੋ ਇਹਦਾ ਕਹਿਣ ਦਾ ਮਕਸਦ ਇਹ ਸੀ ਤੇ ਫਿਰ ਅੱਜ ਫਾਈਨੈਂਸ ਮਿਨਿਸਟਰ ਦਾ ਬਿਆਨ ਆਣਾ ਕਿ ਜਿਹੜੇ ਡਰੱਗਸ ਦੀ ਟ੍ਰੇਡ ਪੰਜਾਬ ਚ ਹੋ ਰਹੀ ਹੈ ਇਹਦੇ ਵਿੱਚ ਬਹੁਤ ਸਾਰੇ ਬਾਹਰਲੇ ਏਜੰਸੀਆਂ ਤੇ ਬਹੁਤ ਸਾਰੇ ਬਾਹਰਲੇ ਅਫਸਰ ਵੀ ਇਨਵੋਲਡ ਨੇ ਜੋ ਅਸੀਂ ਤੇ ਪਹਿਲੇ ਤੋਂ ਹੀ ਤੁਹਾਨੂੰ ਕਹਿੰਦੇ ਆ ਰਹੇ ਕਿ ਕੋਈ ਚੀਜ਼ ਵੀ ਆਪ ਦੇ ਕੰਟਰੋਲ ਚ ਨਹੀਂ ਇਨਾਂ ਦੇ ਹੱਥ ਇਨਾਂ ਦੇ ਪੈਰ ਸੁੱਜਣੇ ਸ਼ੁਰੂ ਹੋ ਗਏ ਅੱਜ ਹੀ ਡੀਸੀ ਫਰੀਦਕੋਟ ਦੀ ਮੈਂ ਸਵੇਰੋਂ ਸਵੇਰ ਮੈਨੂੰ ਕੋਈ ਨੋਟਿਸ ਲੈ ਕੇ ਆਇਆ ਕਿ ਚਿੱਠੀ ਦਿੱਤੀ ਹੈ ਕੋਈ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਕਿ ਹਰ ਸਕੂਲ ਦੇ ਕੋਈ 10-10 ਬੱਚੇ ਨਾਲ ਇੱਕ ਟੀਚਰ ਜਾਏਗਾ ਤੇ ਦੁਕਾਨਾਂ ਨੂੰ ਜਾ ਕੇ ਚੈੱਕ ਨਸ਼ਿਆਂ ਦੇ ਨੂੰ ਕਰੇ ਤਾਂ ਮੈਂ ਇਥੇ ਆਪ ਭਰਾਣਾ ਕਿ ਇਹਨਾਂ ਨੂੰ ਹੋ ਕੀ ਗਿਆ ਕੋ ਨੌਜਵਾਨ ਬੱਚਿਆਂ ਦਾ ਇਹ ਚੈਕਿੰਗ ਦੁਕਾਨਾਂ ਚੈੱਕ ਕਰਨ ਦਾ ਕੰਮ ਹੁੰਦਾ ਇਹ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ ਇੱਕ ਪਿੱਛੇ ਤੁਹਾਨੂੰ ਯਾਦ ਹੋਵੇਗਾ ਇਸੇ ਨੇ ਅਮਨ ਅਰੂੜੇ ਨੇ ਐਥੇ ਗੱਲ ਕਹੀ ਸੀ ਡਾਕਟਰ ਅੰਬੇਦਕਰ ਸਾਹਿਬ ਦੇ ਸਟੈਚੂਜ਼ ਦੇ ਉੱਤੇ ਜਿਸ ਕਿਸਮ ਤੇ ਪਤਨ ਪਤਾ ਪਿੱਛੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕਿਹਾ ਸਾਡੇ ਵੌਲੰਟੀਅਰਸ ਉਹਨਾਂ ਨੂੰ ਸ਼ੀਫਗਾਰਡ ਕਰਨ ਉਹਦਾ ਮਤਲਬ ਕਿ ਗਵਰਨਮੈਂਟ ਚ ਹੁੰਦੇ ਹੋਏ ਇੱਕ ਪ੍ਰਧਾਨ ਜਿਹੜਾ ਆਪ ਦਾ ਉਹ ਗੱਲ ਕਹਿ ਰਿਹਾ ਥੈਟ ਮੀਨਸ ਉਹਨੇ ਕਬੂਲ ਲਿਆ ਕਿ ਸਾਡੀ ਆਪਣੀ ਪੁਲਿਸ ਫੋਰਸ ਇਹਦੇ ਕਪੇਬਲ ਨਹੀਂ ਕੇ ਡਾਕਟਰ ਅੰਬੇਦਕਰ ਸਾਹਿਬ ਦੇ ਜਾਂ ਸ਼ਹੀਦ ਦੇ ਆਜ਼ਮ ਭਗਤ ਸਿੰਘ ਜੀ ਦੇ ਜਾਂ ਕਿੱਥੇ ਵੀ ਜਿਹੜੀਆਂ ਸਾਡੀਆਂ ਪਰਸਨੈਲਿਟੀ ਜਿਨੇ ਉਹਨਾਂ ਦੀ ਕੋਈ ਵੀ ਯਾਦਗਾਰਾਂ ਬਣੀਆਂ ਨੇ ਅਸੀਂ ਉਹਨੂੰ ਸੀਫਗਾਰਡ ਕਰਨ ਵਾਸਤੇ ਵੌਲੰਟੀਅਰਸ ਆ ਜਿਲ੍ਹੇ ਲੈ ਕੇ ਆ। ਉਹ ਕੰਪਲੀਟ ਫੇਲ ਹੋ ਚੁੱਕਿਆ ਸਾਰਾ ਸਿਸਟਮ। ਆਸ਼ੂ ਗ੍ਰਿਫਤਾਰੀ ਦਾ ਡਰ ਦੱਤਾ ਰਹੇ ਨੇ ਜੀ ਇਹ ਰੀ-ਇਲੈਕਸ਼ਨ ਹੈ। ਜੀ ਇਹਦੇ ਬਾਰੇ ਜਾਣਕਾਰੀ